ਧੀਆਂ ਪੁੱਤਾਂ ਵਾਲੇ ਬੈਠੇ ਹੋ। ਜਦਨ ਮਾਤਾ ਰਾਮੋ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਇੱਕ ਗੱਲ ਕਹੀ ਸੀ ਨਾ, ਰਾਮੋ ਕਿਹਾ ਇੱਕ ਦਿਨ ਗੁਰਾਂ ਜੀ ਨੂੰ ਬੱਚੀ ਭਾਨੀ ਦੇ ਬਾਬਤ, ਮਾਤਾ ਰਾਮੋ ਜੀ ਨੇ ਆਖਿਆ, ਮਹਾਰਾਜ ਮੇਰੀ ਬੇਟੀ ਬੀਬੀ ਭਾਨੀ ਜਵਾਨ ਹੋ ਗਈ ਹੈ। ਰਾਮੋ ਕਿਹਾ ਇੱਕ ਦਿਨ ਗੁਰਾਂ ਜੀ ਨੂੰ, ਬੱਚੀ ਭਾਨੀ ਲਈ ਵੇਖੀਏ ਵਰ ਕੋਈ, ਜਾਣੀ ਜਾਣ ਹੁਣ ਬੇਟੀ ਜਵਾਨ ਹੋ ਗਈ, ਨਹੀਂ ਆਪ ਨੂੰ ਜਰਾ ਵੀ ਫਿਕਰ ਕੋਈ। ਗੁਰਾਂ ਆਖਿਆ ਕਿਹੋ ਜਿਹਾ ਵਰ ਹੋਵੇ ਜਰਾ ਦੱਸੋ ਦੁੜਾ ਕੇ ਨਜ਼ਰ ਕੋਈ। ਰਾਮੋ ਕਿਹਾ ਓ ਜਿਹੜਾ ਗਲੀ 'ਚ ਤੁਰਿਆ ਜਾ ਰਿਹਾ ਉਹ ਜਿਹਾ ਹੀ ਚਾਹੀਦਾ ਵਰ ਕੋਈ। ਗੁਰਾਂ ਆਖਿਆ ਉਹ ਉਹ ਤੇ ਸੇਵਕ ਹੈ ਜੇਠਾ ਗੁਰੂ ਘਰ ਦਾ, ਜਿੱਥੇ ਆਖੀਏ ਉਥੇ ਖਲੋ ਸਕਦਾ, ਉਹਦੇ ਜਿਹਾ ਨਹੀਂ ਜੱਗ ਤੇ ਹੋਰ ਕੋਈ, ਉਹਦੇ ਜਿਹਾ ਤੇ ਫਿਰ ਉਹੋ ਹੀ ਹੋ ਸਕਦਾ। ਆਵਾਜ਼ ਮਾਰੀ, ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸੱਦ ਕੇ ਲਿਆਏ। ਭੈਣੋ ਆਉਂਦਿਆਂ ਇਹ ਨਹੀਂ ਪੁੱਛੀ ਵੀ ਪੁੱਤ ਤੈਨੂੰ ਜ਼ਮੀਨ ਕਿੰਨੀ ਆਉਂਦੀ ਆ, ਤੇਰੀ ਕੋਠੀ ਕਿੱਡੀ ਕੁ ਵੱਡੀ ਆ, ਨੌਕਰੀ ਕਿਹੜੀ ਕਰਦਾ ਹੈ। ਗੁਰੂ ਅਮਰਦਾਸ ਮਹਾਰਾਜ ਨੇ ਇਹ ਵੇਖਿਆ ਵੀ ਇਹ ਅੰਦਰੋਂ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਅੰਦਰੋਂ, ਤੇ ਜਿਹੜੇ ਅੰਦਰੋਂ ਜੁੜੇ ਉਹਨਾਂ ਜੀ, ਜਿਹੜੇ ਉਹਨਾਂ ਦੇ ਮਹੱਲ ਹੁੰਦੇ ਆ, ਉਹਨਾਂ ਦੇ ਮਹੱਲਾਂ ਵਰਗੇ ਰਾਵਣ ਦੀ ਲੰਕਾ ਵੀ ਨਹੀਂ ਹੁੰਦੀ ਜਿਹੜੇ ਕਿਤੇ ਅੰਦਰੋਂ ਰੱਬ ਨਾਲ ਜੁੜੇ ਹੋਣ। ਤੇ ਬੀਬੀ ਰਾਮੋ ਨੇ ਸ਼ੰਕਾ ਕਰਕੇ ਜ਼ਰੂਰ ਕਿਹਾ ਸੀ, ਮਹਾਰਾਜ ਨਾ ਕੋਈ ਕੁਣਬਾ, ਨਾ ਕੋਈ ਪਰਿਵਾਰ, ਨਾ ਚਾਚੇ, ਨਾ ਤਾਏ, ਨਾ ਕੋਈ ਅਮੀਰੀ। ਤੇ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਰਾਮੋ ਜੀ ਤੂੰ ਬਾਹਰ ਦੀ ਅਮੀਰੀ ਵੇਖਣ ਡਈ, ਮੈਂ ਇਹਦੇ ਅੰਦਰ ਦੀ ਅਮੀਰੀ ਵੇਖਣ ਡਿਆ। ਭਾਈ ਜੇਠੇ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਕੱਖਾਂ ਦੀ ਛੰਨ ਆ, ਬਜ਼ੁਰਗ ਮਾਤਾ ਮੈਨੂੰ ਪਾਲਣ ਡਈ ਐ, ਆ ਤੁਹਾਡੀ ਬੀਬੀ ਭਾਨੀ। ਇੱਕ ਸੇਵਕ ਇੱਕ ਦਾਸੀ ਨੂੰ ਆਵਾਜ਼ ਮਾਰੇ, ਚਾਰ ਭੱਜੀਆਂ ਆਉਂਦੀਆਂ ਨੇ। ਮਹਾਰਾਜ ਮੈਂ ਤੁਹਾਡੀ ਭਾਨੀ ਦਾ ਪਾਲਣ ਪੋਸ਼ਣ ਕਿਵੇਂ ਕਰਾਂਗਾ? ਤੇ ਗੁਰੂ ਅਮਰਦਾਸ ਮਹਾਰਾਜ ਨੇ ਉੱਥੇ ਜਵਾਬ ਦਿੱਤਾ, ਕਹਿੰਦੇ ਬੇਟਾ ਦਸਾਂ ਨੋਹਾਂ ਦੀ ਕਿਰਤ ਕਮਾਏ ਜਿਹੜਾ, ਖੁਸ਼ ਉਸ ਤੇ ਸਦਾ ਕਰਤਾਰ ਬੇਟਾ, ਕਰੇ ਕਮਾਈ ਤੇ ਕੱਢੇ ਦਸਵੰਦ ਜਿਹੜਾ, ਉਹ ਜੱਗ ਉਸ ਦਾ ਕਰੇ ਸਤਕਾਰ ਬੇਟਾ। ਕੁੱਲੀ ਕੱਖਾਂ ਦੀ ਗੱਲ ਹੈ ਬਹੁਤ ਛੋਟੀ, ਤੇਰਾ ਸੋਨੇ ਦਾ ਬਣੂ ਦਰਬਾਰ ਬੇਟਾ। ਸੰਗਤ ਝੁਕੇਗੀ ਜੇਠਿਆ ਆਣ ਦਰ ਤੇ, ਤੇ ਲੰਗਰ ਛਕੇਗਾ ਸਾਰਾ ਸੰਸਾਰ ਬੇਟਾ। ਅੱਜ ਦੁਨੀਆ ਦੇ ਲੋਕ ਕੋਈ ਇਹ ਨਹੀਂ ਕਹਿ ਸਕਦਾ ਮੈਂ ਗੁਰੂ ਰਾਮਦਾਸ ਦੀ ਰਸੋਈ ਦੇ ਵਿੱਚੋਂ ਭੁੱਖਾ ਗਿਆ ਹਾਂ। ਦੁਨੀਆ ਤੇ ਇਹ ਨਹੀਂ ਕੋਈ ਕਵੇਗਾ ਮੈਨੂੰ ਗੁਰੂ ਰਾਮਦਾਸ ਦੇ ਘਰੋਂ ਪ੍ਰਸ਼ਾਦਾ ਨਹੀਂ ਮਿਲਿਆ। ਉਹਨੇ ਆਖਿਆ ਮਹਾਰਾਜ ਮੈਂ ਯਤੀਮ, ਤੇ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ ਤੇਰਾ ਇਹੋ ਜਿਹਾ ਘਰ ਹੋਵੇਗਾ, ਤੂੰ ਆਪਣੇ ਆਪ ਨੂੰ ਯਤੀਮ ਕਹਿਣਾ, ਤੇਰੀਆਂ ਪਰਕਰਮਾਂ 'ਚ ਲੱਖਾਂ ਯਤੀਮ ਰਾਤ ਕੱਟ ਕੇ ਜਾਇਆ ਕਰਨਗੇ। ਉਹ ਗੁਰੂ ਰਾਮਦਾਸ ਮਹਾਰਾਜ ਨੂੰ ਧੰਨ ਕਹੀਏ ਕਿਉਂ ਨਾ। ਧੀਆਂ ਵਾਲਾ ਮੈਂ ਵੀ ਆਂ, ਆਉਂਦੇ ਸਮੇਂ ਨੂੰ ਮੈਂ ਵੀ ਆਪਣੇ ਦਮਾਦ ਵੇਖਣੇ ਨੇ, ਪਰ ਇੱਕ ਮੈਂ ਬੇਨਤੀ ਕਰਦਾ ਹਾਂ, ਜੇ ਕਿਤੇ ਆਪਣੀ ਧੀ ਵਾਸਤੇ ਕੋਈ ਘਰ ਲੱਭੋ ਤੇ ਪਹਿਲੋਂ ਇਹ ਵੇਖਿਆ ਕਰੋ ਵੀ ਉਹ ਮੁੰਡਾ ਰੱਬ ਦੇ ਲਾਗੇ ਕਿੰਨਾ ਗਿਆ, ਗੁਰਬਾਣੀ ਪੜ੍ਹਦਾ, ਨਿਤਨੇਮ ਕਰਦਾ, ਉਹਦਾ ਗੁਰੂ ਗੁਰੂ ਜਪਣ ਵਾਲੀ ਉਹਦੀ ਬਿਰਤੀ ਹੈਗੀ ਹੈ। ਨਹੀਂ ਤੇ ਮੈਂ ਆਪਣੀ ਅੱਖੀਂ ਵੇਖੇ ਨੇ, ਬਾਪੂ ਨੇ ਮੁੰਡੇ ਦੇ ਪੰਦਰਾਂ ਕਿੱਲੇ ਵੇਖ ਕੇ ਤੇ ਧੀ ਵਿਆਹ ਦਿੱਤੀ। ਅੱਜ ਦੇ ਯੁੱਗ ਵਿੱਚ ਉਹਨਾਂ ਮੁੰਡਿਆਂ ਨੇ ਚੌਂ ਚੌਂ ਸਾਲਾਂ 'ਚ ਪੰਦਰਾਂ ਪੰਦਰਾਂ ਕਿੱਲੇ ਚੱਟੇ 'ਚ ਲੰਘਾ ਕੇ ਰੱਖ ਦਿੱਤੇ ਨੇ। ਬੱਚੇ ਦਾ ਜੀਵਨ ਵੇਖਿਆ ਕਰੋ ਭਾਈ।
ਬੱਚੇ ਦਾ ਜੀਵਨ ਵੇਖਿਆ ਕਰੋ ਵੀ ਜਿਹਨੂੰ ਤੂੰ ਆਪਣਾ ਦਮਾਦ ਲੱਗਾ ਬਣਾਉਣ, ਉਹਦਾ ਜੀਵਨ ਕਿਹੋ ਜਿਹਾ ਭਲਾ। ਬਾਕੀ ਕਰਨਾ ਤੇ ਸਤਿਗੁਰੂ ਮਹਾਰਾਜ ਨੇ, ਆਪਣੀ ਕੋਸ਼ਿਸ਼ ਥੋੜੀ ਬਹੁਤੀ ਜ਼ਰੂਰ ਕਰਿਆ ਕਰਗੇ। ਲੱਭ ਗਏ ਉਹ ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਨਾਲ ਜੁੜਿਆ ਹੋਵੇ। ਇਹ ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਨੀ ਸੀ, ਕਰ ਦਿੱਤੀ, ਇਸ ਕਰਕੇ ਕੀਤੀ ਹੈ। ਤੁਸੀਂ ਬੜੇ ਲੰਬੇ ਸਮੇਂ ਤੋਂ ਬੈਠੇ ਹੋ। ਕੱਲਾ ਪੰਡਾਲ 'ਚੋਂ ਬਾਹਰ ਜਾ ਕੇ ਆਪਾਂ ਇਹ ਨਕਸ਼ਬੀਨੀਆਂ ਨੇ ਕਰਨੀਆਂ ਵੀ ਦਾਲ 'ਚ ਨਮਕ ਘੱਟ ਸੀਗਾ ਜਾਂ ਵੱਧ ਸੀ, ਪ੍ਰਸਾਦੇ ਥੋੜੇ ਜਿਹੇ ਸੜੇ ਸੀਗੇ ਜਾਂ ਥੋੜੇ ਜਿਹੇ ਕੱਚੇ ਸੀ। ਨਹੀਂ ਭਾਈ, ਪ੍ਰਸ਼ਾਦਾ ਤੇ ਤੁਸੀਂ ਵੀ ਘਰੋਂ ਰੋਜ਼ ਛਕਦੇ ਹੋ, ਲੰਗਰ ਚੋਂ ਤੇ ਅਸੀਂ ਕਿਤੇ ਮਹੀਨੇ ਬਾਅਦ ਛਕਾਂਗੇ, ਅੱਠਾਂ ਦਿਨਾਂ ਬਾਅਦ ਪ੍ਰਸ਼ਾਦਾ ਤੇ ਘਰੋਂ ਛਕਦੇ ਹੋ। ਪਰ ਆਹ ਜਿਹੜਾ ਲੰਗਰ ਹੈ ਨਾ, ਇਹਨੂੰ ਘਰੇ ਜਾ ਕੇ ਇੱਕ ਵਾਰੀ ਸੋਚਣ ਦਾ ਯਤਨ ਕਰਿਓ ਵੀ ਅੱਜ ਅਸੀਂ ਪੰਡਾਲ ਦੇ ਵਿੱਚੋਂ ਲੈ ਕੇ ਕੀ ਆਪਣੇ ਘਰਾਂ 'ਚ ਆਏ ਹਾਂ, ਅੱਜ ਅਸੀਂ ਪੰਡਾਲ ਦੇ ਵਿੱਚੋਂ ਕਿਹੜੀ ਚੀਜ਼ ਗ੍ਰਹਿਣ ਕਰਕੇ ਲੈ ਕੇ ਆਏ ਹਾਂ। ਸਾਰੇ ਮਾਈ ਭਾਈ ਆਪਣੇ ਘਰ ਵਿੱਚ ਜਾ ਕੇ ਇਹ ਬਚਨ ਕਰਿਓ ਵੀ ਗੁਰੂ ਰਾਮਦਾਸ ਮਹਾਰਾਜ ਤੇਰੀ ਜ਼ਿੰਦਗੀ ਦੇ ਵਿੱਚੋਂ ਆਹ ਕੁਝ ਸੁਣਿਆ ਤੇ ਅੱਜ ਅਸੀਂ ਆਪਣੇ ਘਰ ਵਿੱਚ ਆਹ ਚੀਜ਼ ਅਸੀਂ ਲਾਗੂ ਕਰ ਦਿੱਤੀ ਆ। ਫਿਰ ਤੇ ਅਗਲੇ ਸਾਲ ਵੀ ਇੱਥੇ ਚੌਂਕੜੇ ਮਾਰੇ ਸਾਡੇ ਸਫਲੇ ਆ। ਤੇ ਜੇ ਇੰਨਾ ਖਰਚਾ ਕਰਕੇ ਲੈ ਕੇ ਕੁਝ ਵੀ ਨਾ ਗਏ ਤੇ ਫਿਰ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨੀਆਂ ਕੋਈ ਬਾਈ ਤੇ ਬਹੁਤੇ ਮਾਇਨੇ ਨਹੀਂ ਰੱਖਦੀਆਂ। ਇਹ ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਕੁਝ ਲੈ ਕੇ ਜਾਇਓ। ਆਓ ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ ਸਤਨਾਮ ਨਾਲ ਹੀ ਕਹੋ ਜੀ ਨਾਨਕ ਨਾਮ ਤੇਰੇ ਭਾਣੇ
ਸ੍ਰੀ ਵਾਹਿਗੁਰੂ। ਚੜ੍ਹਦੀ ਕਲਾ ਸਰਬੱਤ ਦਾ ਭਲਾ।
ਹੁਣ ਧਿਆਨ ਲੈ ਕੇ ਚੱਲ ਗਏ ਇਤਿਹਾਸ ਦੇ ਸੁਨਹਿਰੀ ਪੱਤਰਿਆਂ ਦੇ ਉੱਪਰ। ਬਹੁਤ ਆ ਤੇ ਮੈਂ ਸਟੇਜਾਂ ਤੇ ਕਿਹਾ, ਪਰ ਵੀਰ ਜੀ ਹੋਣਾ ਨੇ ਹੁਕਮ ਕੀਤਾ ਵੀ ਤੁਸੀਂ ਇਹ ਮਜ਼ਮੂਨ ਕਿਉਂ, ਜਿਹਨੂੰ ਆਪਾਂ ਕਹਿੰਦੇ ਹਾਂ ਸਿੱਖ ਰਾਜ ਕਿਵੇਂ ਗਿਆ। ਆਖਰ ਸਾਡਾ ਰਾਜ ਭਾਗ ਹੋਵੇਗਾ ਤੇ ਗਿਆ ਨਾ, ਜੇ ਹੋਵੇਗਾ ਨਹੀਂ ਤੇ ਗਿਆ ਕਾਹਦਾ? ਸਾਡਾ ਚਾਲੀ ਸਾਲ ਦਾ ਰਾਜ ਭਾਗ ਸੀਗਾ, ਚਾਲੀ ਸਾਲ ਦਾ ਰਾਜ ਭਾਗ। ਵਰਲਡ ਦਾ ਕੋਈ ਰਾਜਾ ਨਹੀਂ ਜਿਹਨੇ ਤੁਹਾਡੇ ਵਰਗਾ ਰਾਜ ਭਾਗ ਕੀਤਾ ਹੋਵੇ, ਦੁਨੀਆ ਦਾ ਕੋਈ ਰਾਜਾ। ਸਨਮਾਨਯੋਗ ਖਾਲਸਾ ਜੀ ਸਿਕੰਦਰ ਤੋਂ ਸ਼ੁਰੂ ਕਰ ਲਿਓ, ਤੇ ਜੇ ਉਹਦੇ ਤੋਂ ਵੀ ਪਹਿਲੋਂ ਜਾਣਾ, ਜਦੋਂ ਇਹ ਦੁਨੀਆ ਬਣਾਈ ਸੀ ਨਾ ਪ੍ਰਮਾਤਮਾ ਨੇ, ਜਿਹਨੂੰ ਆਪਾਂ ਪੜ੍ਹਦੇ ਏਕ ਕਵਾਵੈ ਤੇ ਸਭ ਹੋਆ, ਰੱਬ ਨੇ ਇੱਕ ਵਾਰੀ ਫੁਰਨਾ ਫੁਰਿਆ ਤੇ ਸੰਸਾਰ ਬਣ ਗਿਆ। ਉਦੋਂ ਦੁਨੀਆ ਦਾ ਪਹਿਲਾ ਰਾਜਾ ਸੀ ਕਾਲ ਸੈਣ, ਉਹਦੇ ਤੋਂ ਬਾਅਦ ਕਾਲ ਕੇਤ, ਉਹਦੇ ਤੋਂ ਬਾਅਦ ਕਰੂਰ ਬਰਸ, ਉਹਦੇ ਤੋਂ ਬਾਅਦ ਕਾਲ ਧੁਜ। ਇਹ ਚਲਦਿਆਂ ਚਲਦਿਆਂ ਅੱਗੇ ਦੋ ਰਾਜੇ ਹੋਏ, ਸੂਰਜ ਤੇ ਚੰਦਰ। ਸਨਮਾਨਯੋਗ ਖਾਲਸਾ ਜੀ ਉਹਨਾਂ ਦੀ ਵੰਸ਼ ਚੱਲੀ। ਅੱਗੇ ਹੋਇਆ ਰਘੂ ਰਾਏ, ਰਘੂ ਰਾਏ ਦਾ ਅਜਰਾਏ, ਅਜਰਾਏ ਦਾ ਦਸ਼ਰਥ, ਦਸ਼ਰਥ ਦੇ ਰਾਮਚੰਦਰ, ਲਕਸ਼ਮਣ, ਸ਼ਤਰੂਘਨ ਤੇ ਭਰਤ। ਇਹ ਬੰਸਾਵਲੀ ਚੱਲਦੀ ਹੈ। ਅੱਜ ਦੇ ਦਿਨਾਂ ਤੱਕ ਰਾਜ ਭਾਗ ਪੜ੍ਹ ਲਿਓ, ਸ਼ੇਰੇ ਪੰਜਾਬ ਵਰਗਾ ਰਾਜ ਭਾਗ ਕਿਸੇ ਰਾਜੇ ਨੇ ਨਹੀਂ ਦਿੱਤਾ। ਸ਼ੇਰੇ ਪੰਜਾਬ ਦੇ ਰਾਜ ਭਾਗ ਵਰਗਾ ਰਾਜ ਸਗਨੇਚਰ ਕਰਨੇ ਨਹੀਂ ਸੀ ਆਉਂਦੇ ਉਹਨੂੰ, ਚਿੱਟਾ ਅਨਪੜ੍ਹ, ਲੇਕਿਨ ਉਹਨੇ ਆਪਣੇ ਰਾਜ ਭਾਗ ਵਿੱਚ ਹਿੰਦੂ ਵੀ ਰੱਖੇ, ਆਪਣੇ ਰਾਜ ਭਾਗ ਵਿੱਚ ਮੁਸਲਮਾਨ ਵੀ ਰੱਖੇ। ਉਹ ਧਰਮਾਂ ਦੇ ਨਾਂ ਤੇ ਦੁਨੀਆ ਵੰਡਦਾ ਨਹੀਂ ਸੀ, ਉਹ ਵੇਂਹਦਾ ਸੀ ਇਹ ਬੰਦਾ ਚੰਗੀ ਕੁਆਲਿਟੀ ਦਾ, ਚਾਹੇ ਉਹ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ। ਇਹਦੀ ਇੱਕ ਐਗਜ਼ਾਮਪਲ ਦੇਣਾ, ਉਦਾਹਰਨ ਦੇਣਾ।
ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਬਾਜ਼ਾਰ ਵਿੱਚੋਂ ਦੀ ਲੰਘਣ ਡਏ ਨੇ। ਇੱਕ ਮੁੰਡਾ, ਉਹਨੇ ਪਾਈ ਪਥੂਈ, ਆਪਾਂ ਮਾਝੇ ਵਾਲਿਆਂ ਪਥੂਈ ਸਮਝਦੇ ਹਾਂ। ਉਹ ਮੁੜਕੇ ਨਾ ਭਿੱਜਾ ਹੋਇਆ ਤੇ ਹੱਥ ਵਿੱਚ ਵੀਹ ਕਿਲੋ ਦਾ ਵੈਦਾਨ। ਜਦੋਂ ਲੋਹੇ ਤੇ ਵਦਾਨ ਮਾਰੇ ਤੇ ਲੋਹੇ ਦੀ ਜਾਨ ਕੱਢ ਕੇ ਰੱਖ ਦਵੇ ਜਾਨ। ਸ਼ੇਰੇ ਪੰਜਾਬ ਕੋਲੋਂ ਰਿਹਾ ਨਾ ਗਿਆ, ਘੋੜੇ ਤੋਂ ਉਤਰਿਆ, ਮੁੜ ਕੇ ਨਾ ਭਿੱਜਾ ਹੋਇਆ। ਉਹ ਮੁਸਲਮਾਨਾਂ ਦਾ ਮੁੰਡਾ ਉਹਦੇ ਡੌਲੇ ਹੱਥ ਵਿੱਚ ਪਕੜ ਕੇ ਸ਼ੇਰੇ ਪੰਜਾਬ ਨੇ ਆਖਿਆ, ਕਹਿਣ ਲੱਗੇ, ਸੱਜਣਾ, ਐਡਾ ਵੱਡਾ ਸਰੀਰ ਕਿ ਦੁਨੀਆ ਤੋਂ ਉਤਰਾ ਮਰ ਜਾਵੇਂਗਾ? ਜੇ ਤੈਨੂੰ ਐਡਾ ਵੱਡਾ ਸਰੀਰ ਦਿੱਤਾ ਤੇ ਕੁਝ ਕਰਕੇ ਮਰ। ਉਹਨੇ ਆਖਿਆ, ਮਹਾਰਾਜਾ ਸਾਹਿਬ, ਸਾਨੂੰ ਗਰੀਬਾਂ ਨੂੰ ਕੌਣ ਪੁੱਛਦਾ? ਪਕੜਿਆ ਗੁੱਟੋਂ, ਲੈ ਆਂਦਾ ਆਪਣੇ ਦਰਬਾਰ ਵਿੱਚ। ਉਹਨੂੰ ਫਿਰ ਉੱਥੇ ਇੱਕ ਉਪਾਧੀ ਦਿੱਤੀ ਜਿਹਨੂੰ ਆਪਾਂ ਕਹਿੰਦੇ ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ। ਉਹ ਮੁਸਲਮਾਨਾਂ ਦਾ ਮੁੰਡਾ ਜਿਹਨੂੰ ਵਿਦੇਸ਼ ਮੰਤਰੀ ਬਣਾਇਆ, ਉਹਦੀ ਤਾਕਤ, ਉਹਦੀ ਡੀਲ ਡੌਲ ਵੇਖ ਕੇ ਤੇ ਉਹਦੀ ਸਿਆਣਪ ਵੇਖ ਕੇ। ਉਹ ਮਹਾਰਾਜਾ ਰਣਜੀਤ ਸਿੰਘ ਜਿਹੜਾ ਹਰ ਇੱਕ ਧਰਮ ਦੇ ਗ੍ਰੰਥ ਦਾ ਸਤਿਕਾਰ ਕਰਦਾ, ਹਰ ਇੱਕ ਧਾਰਮਿਕ ਗ੍ਰੰਥ ਦਾ ਸਤਿਕਾਰ ਕਰਦਾ ਹੈ, ਜਿੰਨਾ ਸਤਿਕਾਰ ਸਿੱਖ ਬੀਬੀ ਦਾ ਕਰਦਾ ਹੈ, ਉਨਾ ਹੀ ਸਤਿਕਾਰ ਮੁਸਲਮਾਨ ਬੀਬੀ ਦਾ ਕਰਦਾ ਤੇ ਉਨਾ ਹੀ ਸਤਿਕਾਰ ਹਿੰਦੂ ਬੀਬੀ ਦਾ ਕਰਦਾ ਭਾਈ। ਉਹ ਮਹਾਰਾਜਾ ਰਣਜੀਤ ਸਿੰਘ ਨੇ ਅੱਖਾਂ ਮੀਟੀਆਂ, ਉਹਦੇ ਮਰਨ ਦੀ ਦੇਰ ਸੀ, ਡੋਗਰਿਆਂ ਨੇ ਸ਼ੇਰੇ ਪੰਜਾਬ ਦੇ ਮੁੰਡੇ ਚੁਣ ਚੁਣ ਕੇ ਮਾਰੇ, ਚੁਣ ਚੁਣ ਕੇ। ਟਿੱਕਾ ਖੜਕ ਸਿੰਘ, ਕੰਵਰ ਸ਼ੇਰ ਸਿੰਘ, ਸ਼ੇਰ ਸਿੰਘ ਦਾ ਪੁੱਤਰ ਟਿੱਕਾ ਪ੍ਰਤਾਪ ਸਿੰਘ, ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਤਾਰਾ ਸਿੰਘ, ਮੁਲਤਾਨਾ ਸਿੰਘ ਇਤਿਆਦਿਕ ਸ਼ੇਰੇ ਪੰਜਾਬ ਦੇ ਮੁੰਡੇ ਧਿਆਨ ਸਿੰਘ ਡੋਗਰੇ ਨੇ ਚੁਣ ਚੁਣ ਕੇ ਮਰਵਾਏ। ਉਹਦੇ ਤੋਂ ਬਾਅਦ, ਧਿਆਨ ਸਿੰਘ ਡੋਗਰੇ ਤੋਂ ਬਾਅਦ ਉਹਦਾ ਮੁੰਡਾ ਹੀਰਾ ਸਿੰਘ ਆ ਗਿਆ, ਜਿਹਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਚੜਗੇ ਬਚੜਗੇ ਕਹਿੰਦੇ ਥੱਕਦੇ ਨਹੀਂ ਸੀ। ਉਹ ਜਦੋਂ ਸ਼ੇਰੇ ਪੰਜਾਬ ਨੇ ਰਾਜ ਭਾਗ ਵਿੱਚ ਅੱਖਾਂ ਮੀਟ ਲਈਆਂ, ਸਾਡਾ ਰਾਜ ਭਾਗ ਜਾਂਦਾ ਰਿਹਾ। ਅਠਾਰਾਂ ਸੌ ਨੌਂ ਵਿੱਚ ਸ਼ੇਰੇ ਪੰਜਾਬ ਨੇ ਇੱਕ ਅੰਗਰੇਜ਼ਾਂ ਨਾਲ ਸੰਧੀ ਕੀਤੀ ਸੀ। ਸਤਲੁਜ ਤੋਂ ਪਾਰ ਅੰਗਰੇਜ਼ਾਂ ਦਾ ਇਲਾਕਾ ਹੈ ਤੇ ਸਤਲੁਜ ਤੋਂ ਉਰਾਰ ਇਧਰਲੇ ਪਾਸੇ ਨੂੰ ਸ਼ੇਰੇ ਪੰਜਾਬ ਦਾ ਰਾਜ ਭਾਗ ਤੇ ਪਰਲੇ ਪਾਸੇ ਸਤਲੁਜ ਤੋਂ ਪਾਰ ਸ਼ੇਰੇ ਪੰਜਾਬ ਦੇ ਚੁਰਾਸੀ ਪਿੰਡ ਸੀ, ਚੁਰਾਸੀ ਪਿੰਡ। ਅੰਗਰੇਜ਼ਾਂ ਨੇ ਹੱਥ ਜੋੜ ਕੇ ਆਖਿਆ, ਮਹਾਰਾਜਾ ਸਾਹਿਬ, ਇਹ ਚੁਰਾਸੀ ਪਿੰਡ ਭਾਵੇਂ ਤੁਹਾਡੇ ਨੇ, ਰਾਖੀ ਅਸੀਂ ਕਰਾਂਗੇ। ਇਹਨਾਂ ਪਿੰਡਾਂ ਦਾ ਮਾਲੀਆ ਸਾਲ ਬਾਅਦ ਤੁਹਾਡੇ ਖਜ਼ਾਨੇ ਵਿੱਚ ਜਾ ਕੇ ਜਮ੍ਹਾਂ ਕਰਵਾਵਾਂਗੇ, ਇਹਨਾਂ ਪਿੰਡਾਂ ਦੀ ਫਿਕਰ ਨਾ ਕਰੋ। ਮਹਾਰਾਜਾ ਰਣਜੀਤ ਸਿੰਘ ਸਵਰਗਵਾਸ ਹੋ ਗਏ ਤੇ ਅੰਗਰੇਜ਼ਾਂ ਨੇ ਚੁਰਾਸੀ ਪਿੰਡ ਨੱਪੇ, ਤੁਹਾਡੇ ਚੁਰਾਸੀ ਪਿੰਡ। ਉਧਰ ਦਾ ਰਾਜਾ ਹੈ ਪਹਾੜਾ ਸਿੰਘ, ਉਹ ਅੰਗਰੇਜ਼ਾਂ ਨਾਲ ਗਿਆ ਰਲ, ਹੈ ਸਿੱਖ, ਸਿਰ ਤੇ ਪੱਗ ਵੀ ਬੰਨ੍ਹਦਾ, ਮੁਸ਼ਹਿਰਾ ਵੀ ਹੈ, ਦਾੜਾ ਵੀ ਹੈ, ਲੇਕਿਨ ਰਲ ਅੰਗਰੇਜ਼ਾਂ ਦੇ ਨਾਲ ਗਿਆ। ਸਾਡੀ ਕੌਮ ਵਿੱਚ ਆਹ ਚੀਜ਼ ਨਾ ਨਾ ਕਿਤੇ ਹੋਵੇ ਅੱਜ, ਅਸੀਂ ਅੱਜ ਵੀ ਰਾਜੇ, ਅੱਜ ਵੀ ਰਾਜੇ। ਤੁਸੀਂ ਕੋਈ ਚੰਗਾ ਕੰਮ ਕਰਨ ਲੱਗੇ, ਕਰਕੇ ਵੇਖੋ ਸਹੀ ਮਾੜਾ ਜਿਹਾ। ਤੁਸੀਂ ਕਹੋ ਮੈਂ ਚੰਗਾ ਕੰਮ ਕਰਨਾ, ਵੀਹ ਬੰਦੇ ਤੁਹਾਡੀਆਂ ਲੱਤਾਂ ਖਿੱਚਣ ਵਾਸਤੇ ਖਲੋ ਜਾਣਗੇ, ਵੀਹ ਬੰਦੇ ਤੁਹਾਡੀਆਂ ਲੱਤਾਂ ਖਿੱਚਣ ਵਾਸਤੇ। ਮਾਫੀ ਦਿਓ, ਤੁਸੀਂ ਕਹੋ ਮੈਂ ਚਿੱਟਾ ਵੇਚਣਾ, ਸ਼ਾਬਾਸ਼ੀਆਂ ਦੇਣਗੇ ਤੈਨੂੰ, ਤਕੜਾ ਹੋ, ਪਿੰਡ ਦਾ ਬੇੜਾ ਗਰਕ ਕਰ। ਪਿੰਡ ਦਾ ਬੇੜਾ ਗਰਕ ਕਰਕੇ ਮੁੜ ਕੇ ਇਲਾਕੇ ਦਾ ਚੰਗੀ ਤਰ੍ਹਾਂ ਬੇੜਾ ਗਰਕ ਕਰੀਂ।
ਤੁਸੀਂ ਕਿਤੇ ਕਹੋ ਮੈਂ ਅੰਮ੍ਰਿਤ ਸੰਚਾਰ ਕਰਵਾਉਣਾ ਹੈ, ਦਸਤਾਰ ਮੁਕਾਬਲੇ ਕਰਵਾਉਣੇ ਨੇ, ਮੈਂ ਕਿਤੇ ਗੱਤਕੇ ਵਾਲਾ ਉਸਤਾਦ ਰੱਖ ਕੇ ਪਿੰਡ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ ਦੇਣੀ ਹੈ, ਪਤਾ ਕੀ ਕਹਿਣਗੇ? ਉਹ ਭਲਿਆ ਮਾਨਸਾ, ਉਧਰੋਂ ਸੋਦਰ ਦਾ ਟਾਈਮ ਹੁੰਦਾ, ਉਧਰੋਂ ਤੂੰ ਆਣ ਕੇ ਗੁਰਦੁਆਰੇ ਡਾਂਗਾ ਖੜਕਾਉਣ ਲੱਗ ਪੈਣਾ, ਸਾਨੂੰ ਗੱਤਕਾ ਗੁੱਤਕਾ ਨਹੀਂ ਚਾਹੀਦਾ। ਇਹ ਮੈਂ ਤੁਹਾਨੂੰ ਬੇਨਤੀ ਤਾਂ ਕੀਤੀ, ਮੈਨੂੰ ਰਾਤੀ ਫੋਨ ਆਇਆ, ਵੀਰ ਦਾ ਨੰਬਰ ਮੇਰੇ ਕੋਲ ਆ, ਉਹ ਕਹਿੰਦਾ ਵੀਰ ਜੀ ਮੈਂ ਕੋਲੋਂ ਤਨ।